ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਫੇਰ ਨਵੇਂ ਵਲੌਗ 'ਚ। ਹੋਰ ਸੁਣਾਓ, ਸਾਰੇ ਠੀਕ ਠਾਕ? ਅੱਜ ਆਪਾਂ ਬੜੇ ਦਿਨਾਂ ਬਾਅਦ ਠੀਕ ਹੋਏ ਆ। ਥੋੜ੍ਹੇ ਖੰਘ ਜ਼ੁਕਾਮ ਲੱਗੀ, ਬੋਲਿਆ ਨਹੀਂ ਜਾਂਦਾ, ਤਾਂ ਕਰਕੇ ਵਲੌਗ ਨਹੀਂ ਬਣਾ ਸਕੇ। ਠੀਕ ਹੈ ਜੀ। ਤੇ ਬਾਕੀ ਜਿੱਦਾਂ ਤੁਹਾਨੂੰ ਅੱਜ ਪਤਾ ਵਾ ਕਿ ਅੱਜ 22 ਤਰੀਕ ਆ, ਤੇ ਤੁਸੀਂ ਸੁਣਿਆ ਹੋਣਾ ਵੀ ਆਪਣਾ ਉੱਧਰ ayodhyarammandir ਯਾਨੀ ਕਿ ਤਿਆਰ ਹੋ ਗਿਆ। ਤੇ ਬਾਕੀ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਠੀਕ ਆ ਜੀ। ਜਿਹੜੇ ਜਿਹੜੇ ਇੰਡੀਆ ਦੇ ਕੋਨੇ-ਕੋਨੇ 'ਚ ਬੈਠੇ ਆ, ਬਾਹਰ ਬੈਠੇ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਆਪਾਂ ਚੱਲੇ ਆ ਮੰਦਿਰ, ਤੇ ਮੰਦਿਰ ਜਾ ਕੇ ਤੁਹਾਨੂੰ ਆਪ ਰੌਣਕ ਮੇਲਾ ਵਿਖਾਉਂਦੇ ਆ। ਠੀਕ ਹੈ ਜੀ। ਸਾਰੇ ਆਪਣੇ ਪੰਜਾਬ 'ਚ ਮੰਦਿਰਾਂ 'ਚ ਸਾਰੇ ਵਧੀਆ ਪ੍ਰੋਗਰਾਮ ਕਰਨ ਡੇ ਆ, ਸੱਜੇ ਨੇ। ਠੀਕ ਹੈ ਜੀ। ਬਾਕੀ ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ। ਹਾਂਜੀ ਜੀ, ਆਪਾਂ ਮੰਦਿਰ ਪਹੁੰਚ ਗਏ ਆ ਜੀ। ਬਾਕੀ ਤੁਹਾਨੂੰ ਰੌਣਕ ਮੇਲਾ ਵਿਖਾਲਦੇ ਆ। ਇੱਧਰ ਪ੍ਰਿਆ, ਪੂਨਮ ਹੈ, ਆਪਾਂ ਸਾਰੇ ਆ ਗਏ ਇੱਥੇ। ਠੀਕ ਹੈ ਜੀ। ਬਾਕੀ ਤੁਹਾਨੂੰ ਆਪਾਂ ਇੱਥੇ ਵਿਖਾਲਦੇ ਆ ਸਾਰਾ ਕੁਝ। ਸਾਹਮਣੇ ਦੇ ਮੰਦਿਰ ਵੇਖ ਸਕਦੇ ਹੋ। ਠੀਕ ਹੈ ਜੀ। ਬਾਕੀ ਤੁਹਾਨੂੰ ਵਿਖਾਲਦੇ ਆ। ਚਲੋ ਠੀਕ ਹੈ ਜੀ, ਮਿਲਦੇ ਉੱਥੇ ਜਾ ਕੇ ਤੁਹਾਨੂੰ। ਆਹ ਫੜੀ, ਰੁਮਾਲ ਫੜ ਲੈ ਸਿਰ ਤੇ। ਮੈਂ ਟੇਕ ਲਾਂ ਮੱਥਾ?
सियापति रामचंद्र महाराज की जय। ਮੇਰੀ ਝੌਂਪੜੀ ਦੇ ਬਾਗ आज खुल जाएंगे, राम आएंगे। ਮੇਰੀ ਝੌਂਪੜੀ ਦੇ ਬਾਗ आज खुल जाएंगे, राम आएंगे।
ਟੇਕ ਲਓ ਮੱਥਾ।
ਲਿਆ ਫੜਾ ਦੋ ਵੀ, ਦੇਖ ਲਓ, ਦੇਖ ਲਓ ਮੱਥਾ ਟੇਕ। ਉਧਰੋਂ ਬਣਾ ਲਈਏ।
मेरी झोंपड़ी के बाग आज खुल जाएंगे, राम आएंगे। मेरी भाग आज खुल जाएंगे, राम आएंगे, राम आएंगे, सीताराम आएंगे, राम आएंगे, सीताराम आएंगे। मेरी झोंपड़ी के बाग आज खुल जाएंगे, राम आएंगे। मैं तो रुचि रुचि भोग लगाऊंगी, मैं तो रोजी भोग लगाऊंगी। मीठे मीठे बेर प्रभु को खिलाऊंगी।
मीठे मीठे बेर प्रभु को खिलाऊंगी।
गुरु कृपा से भाग मेरे खुल जाएंगे, राम आएंगे।
राम आएंगे।
मेरा जन्म सफल हो जाएगा, हो जाएगा।
मेरा जीवन सफल हो जाएगा। ਅਸਾਂ ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਅਸਾਂ ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਪਾਰ ਲਾਉਣਗੇ, ਬੇੜਾ ਪਾਰ ਲਾਉਣਗੇ। ਪਾਰ ਲਾਉਣਗੇ, ਬੇੜਾ ਪਾਰ ਲਾਉਣਗੇ। ਅਸਾਂ ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਅਸਾਂ ਰਾਮ ਜੀ ਤੇ ਸੁੱਟੀਆਂ ਡੋਰਾਂ, ਆਪੇ ਬੇੜਾ ਪਾਰ ਲਾਉਣਗੇ। ਹਰ ਘਰ ਵਿੱਚ ਪ੍ਰਭੂ ਜੋਤ ਤੇਰੀ ਜਗਦੀ। ਹਰ ਘਰ ਵਿੱਚ ਪ੍ਰਭੂ ਜੋਤ ਤੇਰੀ ਜਗਦੀ। ਉਹਨਾਂ ਨੂੰ ਮੁਸੀਬਤਾਂ ਦੀ ਹਵਾ ਵੀ ਨਾ ਲੱਗਦੀ। ਉਹਨਾਂ ਨੂੰ ਮੁਸੀਬਤਾਂ ਦੀ ਹਵਾ ਵੀ ਨਾ ਲੱਗਦੀ। ਮੈਂ ਤੇ ਰਾਮ ਜੀ ਨੂੰ ਦੁੱਖੜਾ ਸੁਣਾਵਾਂ, ਆਪੇ ਬੇੜਾ ਪਾਰ ਲਾਉਣਗੇ। ਮੈਂ ਤੇ ਰਾਮ ਜੀ ਨੂੰ ਦੁੱਖੜਾ ਸੁਣਾਵਾਂ, ਆਪੇ ਬੇੜਾ ਪਾਰ ਲਾਉਣਗੇ।
ਬਾਕੀ ਤੁਸੀਂ ਸਾਹਮਣੇ ਵੇਖ ਸਕਦੇ ਹੋ, ਲੰਗਰ ਵੀ ਚੱਲਣ ਡਿਆ ਵਾ, ਚਾਹ ਪਕੌੜੇ ਦਾ ਲੰਗਰ ਵੀ ਚੱਲਿਆ ਸੀ। ਬਾਕੀ ayodhyarammandir ਜੀ ਦੀ ਬਣਨ ਤੇ ਸਾਰਿਆਂ ਨੂੰ ਕਿੰਨੀ ਖੁਸ਼ੀ ਆ। ਬਹੁਤ ਵਧੀਆ ਪ੍ਰੋਗਰਾਮ ਕੀਤਾ ਗਿਆ ਮੰਦਿਰ 'ਚ। ਕੜ੍ਹੀ ਚੌਲ, ਚਾਹ ਪਕੌੜੇ, ਬਹੁਤ ਵਧੀਆ, ਸਾਰੇ ਖੁਸ਼, ਬਹੁਤ ਜ਼ਿਆਦਾ ਖੁਸ਼ੀ ਹੋਈ ਸਾਰਿਆਂ ਨੂੰ। ਅਸੀਂ ਵੀ ਗਏ ਮੰਦਿਰ 'ਚ, ਸਾਹਮਣੇ ਵੇਖ ਸਕਦੇ ਤੁਸੀਂ ਕਿੰਨੀ ਰੌਣਕ ਲੱਗੀ ਪਈ ਹੈ।
ਹਰੇ ਕ੍ਰਿਸ਼ਨਾ ਹਰੇ ਹਰੇ।
ਚਲੋ ਠੀਕ ਹੈ ਜੀ। ਹਾਂਜੀ ਜੀ, ਆਪਾਂ ਆ ਗਏ ਆਪਣੇ ਘਰੇ, ਠੀਕ ਹੈ ਜੀ। ਤੇ ਬਹੁਤ ਵਧੀਆ ਲੱਗਾ ਮੰਦਿਰ ਜਾ ਕੇ, ਵਾਹਵਾ ਰੌਣਕ ਲੱਗੀ ਸੀ। ਲੰਗਰ ਵੀ ਚੱਲਣ ਡਿਆ ਸੀ, ਚਾਹ ਪਕੌੜੇ ਦਾ ਲੰਗਰ ਵੀ ਹੈਗਾ ਸੀ, ਠੀਕ ਹੈ ਜੀ। ਤੇ ਬਾਕੀ ਫੇਰ ਜਾਂਦੇ ਜਾਂਦੇ ਤੁਹਾਨੂੰ ਫੇਰ ਅਯੋਧਿਆ ਰਾਮ ਮੰਦਿਰ ਜੀ ਦੀਆਂ ਉਦਘਾਟਨ ਦੀਆਂ ਬਹੁਤ ਬਹੁਤ ਮੁਬਾਰਕਾਂ, ਠੀਕ ਹੈ ਜੀ।
ਰਾਤ ਨੂੰ ਚੱਲਣੀ
ਤੇ ਬਾਕੀ ਪੂਨਮ ਹੋਣੀ ਸੇਕਣ ਡੇ ਅੱਗ, ਆਉਂਦੇ ਹੀ ਅੱਗ ਬਾਲੀ, ਠੰਡ ਬਹੁਤ ਜ਼ਿਆਦਾ ਵਾ, ਠੀਕ ਹੈ ਜੀ। ਤੇ ਬਾਕੀ ਵੀਡੀਓ ਚੰਗੀ ਲੱਗੇ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਜੀ। ਸਤਿ ਸ੍ਰੀ ਅਕਾਲ ਜੀ।